ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himmat T V YouTube channel ਤੇ। ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਚਾਰ ਜਾਨਵਰ ਹੈ, ਚਾਰੇ ਜਾਨਵਰ ਗਰਮੀ ਰਹਿਤ, ਕਿਉਂਕਿ ਹੁਣ ਗਰਮੀ ਦੀ ਰੁੱਤ ਆ ਗਈ ਹੈ। ਮਾਰਚ ਮਹੀਨਾ ਚੜ੍ਹ ਗਿਆ, ਅੱਜ ਫਰਵਰੀ ਚਲੀ ਗਈ ਹੈ, ਇਹ ਦੁਗਾ ਗਰਮੀ ਵਧਣੀ ਹੈ। ਚਾਰ ਨਗ ਮੱਝਾਂ ਵਰਗਾ ਦੁੱਧ ਹੋਊ, ਇਨਫੋਰਮੇਸ਼ਨ ਲੈ ਦਿੰਦਾ, ਜਾਇਜ਼ ਜੀ ਕੀਮਤ ਹੋਊ। ਸਤਿ ਸ਼੍ਰੀ ਅਕਾਲ ਜੀ, ਨਾਮ ਦੱਸ,
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਰਛਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ।
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਕਿੰਨਵਾਂ ਸੂਆ?
ਇਹ ਪਹਿਲਾ ਸੂਆ, ਮੂੰਹ ਦੋ ਦੰਦ ਵੱਛੀ ਆ।
ਦੋਂਦੀ, ਦੰਦ ਗਿਣ ਲਏ?
ਹਾਂਜੀ ਹਾਂ, ਹੁਣੇ ਦਿਖਾ ਵੀ ਦਿੰਦੇ ਆਪਾਂ, ਕੋਈ ਚੱਕਰ ਨਹੀਂ ਆ। ਆ ਪਿਓਰ ਪੱਕੇ ਆ, ਦੋਵੇਂ ਚੱਕੇ ਹੋਏ ਆ।
ਹੂੰ, ਸਹੀ ਆ।
ਵੇਖਣ ਨੂੰ ਲੱਗਦੀ ਨਹੀਂ ਵੀ ਦੋ ਦੰਦ ਹੋਊਗੀ, ਪਰ ਸੀਲ ਸਾਊ ਵੀ ਓਨੀ ਆ।
ਹੂੰ, ਅੱਛਾ,
ਐਂ ਬੈਠਾ ਰਿਹਾ, ਕੋਈ ਐ ਨਹੀਂ ਵੀ ਲੱਤਾਂ ਮਾਰਨ ਵਾਲੀ।
ਸਿਖਾਇਆ ਸਕੂਇਆ ਤਾਂ ਨਹੀਂ ਕਿ ਲੱਤ ਨਹੀਂ ਮਾਰਨੀ?
ਸਿਖਾਇਆ ਪੜ੍ਹਾਈਆਂ ਨਾ ਪਹਿਲਾਂ ਹੀ।
ਠੀਕ ਆ।
ਹਾਂ,
ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਲੇਬਰ ਦੇ ਹਿਸਾਬ ਤੇ ਦੇਣਾ ਚਾਹੀਦਾ ਪੰਦਰਾਂ ਸੋਲਾਂ ਲੀਟਰ, ਬਾਹਲਾ ਤਾਂ ਚੱਲ ਆਪਾਂ ਨਹੀਂ ਕਹਿੰਦੇ।
ਸਮਾਂ
ਸਮਾਂ ਬਸ ਇੱਕ ਦੋ ਦਿਨ ਹੀ ਲਊ, ਤਿਆਰ ਹੀ ਆ
ਜੈ ਜਮਲ ਜੈ ਜੈ ਜਮਾਂ ਹੀ ਖਿੱਚ ਕੇ।
ਜਮਾਂ ਜੇ। ਇਹ ਬਵੰਜਾ ਚੋਂ ਛੋਟ ਛੱਪਾ ਕਰ ਦਿਆਂਗੇ, ਕੋਈ ਚੱਕਰ ਨਹੀਂ।
ਪਹਿਲਾ ਸੂਆ, ਮੂੰਹ ਤੋਂ ਦੋ ਦੰਦ, ਲਾਲ ਰੰਗ ਦੀ ਵੱਛੀ, ਬਵੰਜਾ ਹਜ਼ਾਰ ਚੋਂ ਮਾਨਤਾਨ ਹੋ ਜੂ। ਦੁੱਧ ਲੇਵੇ ਦੇ ਹਿਸਾਬ ਨਾਲ ਬਾਈ ਕਹਿੰਦਾ ਪੰਦਰਾਂ ਸੋਲਾਂ ਕਿਲੋ ਪਿਆਜੂ, ਬਾਕੀ ਦੁੱਧ ਹੋਊ ਮੱਝ ਵਰਗਾ, ਗਰਮੀ ਹੈ।
ਦੋ ਕਿਲੋ ਵੱਧ ਵੀ ਪਿਆ ਸਕਦੀ ਹੈ ਤੇ ਇੱਕ ਕਿਲੋ ਖੰਡ ਘੱਟ ਵੀ ਸਕਦਾ ਹਨਾ।
ਹੂੰ ਹਾਂ, ਉਹ ਤਾਂ ਗੱਲ ਹੈਗੀ ਆ।
ਅੱਜ ਤਾਂ ਪਹਿਲਣ ਹੈਗੀ, ਆਪਾਂ ਇਹਦੇ ਚ ਬਾਰੇ ਕੁਝ ਕਹਿ ਨਹੀਂ ਸਕਦੇ। ਇਹਨਾਂ ਵੀ ਸੀਲ ਸਾਊ ਦੀ ਫੁੱਲ ਆ ਇਹ ਨਹੀਂ।
ਸੀਲ ਸਾਊ ਫੁੱਲ ਹੈ। ਸੀਲ ਸਾਊ ਨੂੰ ਬਾਈ ਕਹਿੰਦਾ ਸਿਖਾਈ ਆ, ਲੱਤ ਨਹੀਂ ਮਾਰਦੀ। ਉਹ ਤੁਹਾਡੇ ਘਰੇ ਵੀ ਨਹੀਂ ਮਾਰਦੀ, ਐਂ ਨਹੀਂ ਗਾ ਕਿ ਇੱਥੇ ਹੀ ਨਹੀਂ ਮਾਰਦੀ।
ਸਹੀ ਗੱਲ ਆ।
ਹਾਂ, ਵਜਨ ਵੁਜਨ ਬਹੁਤ ਹੈ, ਕੱਦ ਵੱਡਾ, ਦੋਂਦੀ ਪਹਿਲਣ ਵੱਛੀ, ਦੁੱਧ ਪੰਦਰਾਂ ਪਿਆ ਜੇ, ਸੋਲਾਂ ਪਿਆ ਜੇ, ਦੋ ਕਿਲੋ ਵੱਧ ਪਿਆ ਜੇ, ਦੋ ਕਿਲੋ ਘੱਟ ਪਿਆ ਜੇ, ਇੱਥੇ ਦੁੱਧ ਖੁੱਲਾ ਪਿਆ ਜੂ ਬਵੰਜਾ ਹਜ਼ਾਰ ਚ।
ਆਪਾਂ ਆਪਾਂ ਕਿਸੇ ਨੂੰ ਗਰੰਟੀ ਨਾਲ ਨਹੀਂ ਕਹਿਣਾ, ਮੁੜ ਕੇ ਅਗਲਾ ਯਾਰ ਵੱਧ ਜਾਂਦਾ, ਉੱਥੇ ਕਹਿ ਦਿੰਦਾ ਤੂੰ ਇੰਨਾ ਕਿਹਾ ਸੀ ਅੱਜ ਨੂੰ ਹਨਾ, ਉਹ ਦੁੱਧ ਹੋ ਜਾਂਦਾ ਅਗਲੇ ਦੀ ਸੇਵਾ ਤੇ।
ਹੂੰ,
ਬਸ ਆਪਾਂ ਲੇਵੇ ਭਾਂਡੇ ਨੂੰ ਵੇਖ ਕੇ ਅੰਦਾਜ਼ਾ ਲਾ ਸਕਦੇ ਆ ਵੀ ਇੰਨਾ ਕੁ ਦੁੱਧ ਦੇਊਗੀ।
ਸਹੀ ਹੈ।
ਹਾਂਜੀ,
ਹਵਾਨਾ ਬਹੁਤ ਸੋਹਣਾ, ਫਿਟਿੰਗ ਵਾਲਾ, ਠੋਸ ਨਿਕਰ, ਸੂਣ ਨੂੰ ਤਿਆਰ, ਰਾਤ ਨੂੰ ਸੂਪੇ, ਕੱਲ ਨੂੰ ਸੂਪੇ। ਪਹਿਲਣ ਵੱਛੀ, ਦੋਂਦੀ, ਮੱਝ ਵਰਗਾ ਦੁੱਧ ਹੋਊ, ਲਾਲ ਰੰਗ ਦੀ ਵੱਛੀ ਆ। ਗਰਮੀਓ ਗਰਮੀ ਵਧੀਆ ਦੁੱਧ ਪਿਆ ਜੂ। ਮੱਝ ਤਾਂ ਤੁਹਾਨੂੰ ਵੀ ਪਤਾ ਕਿੰਨੇ ਦੀ ਆਉਂਦੀ ਆ, ਮਾੜੇ ਬੰਦੇ ਦੀ ਤਾਂ ਰੇਂਜ ਤੋਂ ਬਾਹਰ ਆ। ਇਹ ਮੈਂ ਤਾਂ ਹੀ ਅੱਗੇ ਵੀ ਗੱਲ ਕਰ ਦਿੰਦਾ ਨਾ ਆਮ ਹੀ, ਕਿਉਂਕਿ ਜੇ ਚੰਗਾ ਸਰਦਾ ਬੰਦਾ ਉਹ ਭਾਵੇਂ ਲੱਖ ਵਾਲੀ ਮੱਝ ਲੈ ਲੇ, ਭਾਵੇਂ ਦੋ ਲੱਖ ਵਾਲੀ ਲੈ ਲੇ, ਭਾਵੇਂ ਤਿੰਨ ਲੱਖ ਵਾਲੀ ਲੈ ਲੇ। ਮੈਂ ਨਾਰਮਲ ਮੀਡੀਅਮ ਵਰਗ ਦੀ ਗੱਲ ਕਰਦਾ ਕਿ ਜੇ ਕਿਸੇ ਨੇ ਮੱਝ ਵਰਗੀ ਵਹਿੜ ਲੈਣੀ ਆ, ਪਹਿਲਣ ਵੱਛੀ ਆ, ਦੋਂਦੀ, ਫੰਡਰ ਮੱਝ ਵਾਲੇ ਮੁੱਲ ਆ, ਮਾਨਤਾਨ ਜੀ। ਦੋ ਨੰਬਰ ਬਾਈ।
ਦੋ ਨੰਬਰ ਦੂਜਾ ਸੂਆ ਸੂੰਦੀ ਆ, ਤਕਰੀਬਨ ਪੰਜ ਕੁ ਦਿਨ, ਪੰਜ ਲੈ ਜੇ, ਚਾਰ ਲੈ ਜੇ, ਇੰਨੇ ਕੁ ਦਿਨ ਲਊਗੀ।
ਹੂੰ,
ਸੀਲ ਸਾਊ ਇਹ ਵੀ ਬਹੁਤ ਆ। ਨਹੀਂ ਬੈਠਾ ਰਹਿ ਭਾਵੇਂ ਇਹਦੇ ਸੂਈ
ਗੱਲ ਫੇਰ ਹੀ ਉੱਥੇ ਕਿ ਸਿਖਾਉਂਦਾ ਤਾਂ ਨਹੀਂ ਕਿਤੇ ਲੱਤ ਨਹੀਂ ਮਾਰਨੀ।
ਆਪੂ ਚੱਕੂਗੀ, ਇਹ ਨਹੀਂ ਗੱਲ।
ਹਾਂ, ਕਿੰਨਾ ਕੁ ਦੁੱਧ ਦੇ ਦੂ?
ਦੁੱਧ ਨੇ ਪਿਆਉਣਾ ਚਾਹੀਦਾ ਸੋਲਾਂ ਸਤਾਰਾਂ ਲੀਟਰ, ਪੰਦਰਾਂ ਮੰਨ ਕੇ ਕੋਈ ਭੈਣ ਭਰਾ ਲੈ ਲਿਆ।
ਜਾਇਜ਼ ਮੁੱਲ,
ਜਮਾਂ ਹੀ ਹੈ। ਇਹ ਸੰਤਾਲੀ ਚ ਮਾਨਤਾਨ ਕਰ ਦਾਂਗੇ।
ਜਮਾਂ ਹੀ ਜਾਇਜ਼। ਲਓ ਵੀ, ਦੂਜਾ ਸੂਆ, ਮੁੱਲ ਹੋਰ ਵੀ ਘਟ ਗਿਆ,
ਅੱਜ ਕੱਲ੍ਹ ਹੋਰ ਵੀ ਆ ਵੀਡੀਓ, ਅੱਜ ਹੋਰ ਵੀ ਪੈਣਗੀਆਂ, ਜਿਹੜਾ ਮਰਜੀ ਕਿਤੇ ਹੋਰ ਵੀ ਭੈਣ ਭਰਾ ਪਾਉਂਦੇ ਆ, ਪਰ ਆਪਣੇ ਰੇਟ ਸਾਰੇ ਲੋਕ ਘੱਟ ਹੋਣਗੇ, ਕੋਈ ਨਾ ਵੱਧ ਨੇ।
ਸਾਰਿਆਂ ਨਾਲ ਘਟਣਗੇ।
ਸਾਰਾ ਵੇਖ ਘੁੰਮ ਕੇ ਫਿਰ ਕੇ ਆ ਜੇ ਕੋਈ ਵੀ ਬੰਦਾ।
ਲਓ ਵੀ ਮਿੱਤਰੋ, ਬਾਈ ਨੇ ਇੱਕ ਹੋਰ ਖੁੱਲੀ ਖੇਡ ਦੇਤੀ ਆ ਕਿ ਵੀਡੀਓ ਅੱਜ ਹੋਰ ਵੀ ਬਹੁਤ ਪੈਣੀ ਆ। ਖੁੱਲੀ ਖੇਡ ਆ, ਸਾਰੇ ਪਾਸੇ ਤੁਰ ਫਿਰ ਕੇ ਗੇੜਾ ਦੇ ਲਿਓ। ਸਾਰਿਆਂ ਨਾਲੋਂ ਮੁੱਲ ਬਾਈ ਕਹਿੰਦਾ ਮੇਰਾ ਘੱਟ ਹੋਊ, ਜੇ ਤੁਹਾਨੂੰ ਘੱਟ 'ਚ ਮਿਲਦੀਆਂ ਹੋਈਆਂ ਤਾਂ ਲੈ ਲਿਓ।
ਪਰ ਜਾਨਵਰ ਵੀ ਵਧੀਆ ਹੋਊ, ਇਹ ਨਹੀਂ ਗੱਲ ਵੀ ਜਾਨਵਰ ਮਾੜਾ ਹੋਊਗਾ।
ਹਾਂ, ਬਾਈ ਕਹਿੰਦਾ ਐ ਨਹੀਂ ਹੋਊਗਾ ਕਿ ਮੁੱਲ ਘੱਟ ਹੋਊ, ਜਾਨਵਰ ਵੀ ਚੰਗਾ ਹੋਊਗਾ, ਬੇਫਿਕਰ ਹੋ ਕੇ ਆ ਜਿਓ। ਦੁੱਧ ਪੰਦਰਾਂ ਕਿਲੋ ਆਰਾਮ ਨਾਲ ਪਿਆ ਜੂ, ਹੋ ਸਕਦਾ ਸੋਲਾਂ ਪਿਆ ਜੇ, ਸਤਾਰਾਂ ਪਿਆ ਜੇ, ਇੱਥੇ ਦੁੱਧ ਪਿਆ ਜੂ। ਚਾਲੀ ਤੇ ਸੱਤ ਸੰਤਾਲੀ ਦੀ ਦੇ ਦੇਣੀ, ਵਿੱਚੋਂ ਪੰਜ ਸੌ ਛੋੜ ਕਰ ਦੂ, ਸਾਢੇ ਛਿਆਲੀ ਹਜ਼ਾਰ ਦੀ, ਬੇਫਿਕਰ ਹੋ ਕੇ ਅਗਲਾ ਲੈ ਜੇ।
ਢਿੱਲਾਂ ਢੁੱਲਾਂ ਬਹੁਤ ਪਈਆਂ, ਬਣੂਗੀ ਬਹੁਤ।
ਹਾਂ, ਲੇਵਾ ਲਾਊ ਬਹੁਤ, ਅਮਰੀਕਨ ਵਰਗਾ ਤਿਆਰ ਕਰਕੇ ਸੂ ਲੇਵਾ ਜਦੋਂ ਤਿਆਰ ਹੋ ਗਈ। ਗੁਲਾਬੀ ਥਾਣਾ, ਅੱਧੀ ਚਵਾਈ ਵਾਲਾ, ਮੱਝ ਵਰਗਾ ਦੁੱਧ ਹੋਊ, ਜਮਾਂ ਲੇਟ ਵਰਗਾ। ਭਾਵੇਂ ਇੱਕ ਨੰਬਰ ਲੈ ਲਓ, ਦੋ ਨੰਬਰ ਲੈ ਲਓ, ਮੱਝਾਂ ਵਰਗਾ ਦੁੱਧ ਹੋਊ। ਤਿੰਨ ਨੰਬਰ ਤੇ ਆ ਜਾ ਬਾਈ।
ਇਹ ਦੂਜਾ ਸੂਆ ਸੂੰਦੀ ਆ, ਇਹ ਅੱਜ ਸੂ ਸੂਪੂਗੀ ਸ਼ਾਮ ਤੱਕ।
ਹਾਂ ਸੂਬੂ,
ਹਾਂ, ਦੁਪਹਿਰ ਤੱਕ ਸੂਪੇ, ਦੋ ਘੰਟਿਆਂ ਨੂੰ ਸੂਪੇ, ਇਹ ਵੀ ਤਿਆਰ ਹੀ ਆ।
ਠੀਕ ਹੈ।
ਸੀਲ ਇਹ ਵੀ ਬਹੁਤ ਆ।
ਦੁੱਧ
ਦੁੱਧ ਇਹ ਪਿਆ ਜੂਗੀ ਸਤਾਰਾਂ ਅਠਾਰਾਂ ਲੀਟਰ।
ਸਤਾਰਾਂ ਅਠਾਰਾਂ,
ਹਾਂਜੀ, ਪੰਦਰਾਂ ਸੋਲਾਂ ਮੰਨ ਕੇ ਕੋਈ ਵੀ ਬੰਦਾ ਲੈ ਲੇ, ਪਰ ਦੁੱਧ ਸਤਾਰਾਂ ਅਠਾਰਾਂ ਹੀ ਪਿਆਊਗੀ ਜਮਾਂ ਹੀ।
ਜੈ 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 ਮੌਲਾ, ਜੈ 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 ਜੈ।
ਹਾਂ, ਤਾਂ ਇਹ ਪੰਜਾਹ ਚੋਂ ਮਾਨਤਾਨ ਕਰਦੇ ਆ।
ਲਓ ਵੀ, ਪੰਜਾਹ ਚ ਮਾਨਤਾਨ ਕਰ ਦੂੰ ਬਾਈ ਕਹਿੰਦਾ ਅੱਜ ਇਹਨੇ ਹੱਥ ਨੇ ਸੂਪ ਹੈ ਨਾ।
ਅੱਜ ਦੱਸਿਆ ਵੀ ਅੱਜ ਰੇਟ ਵਾਲੇ ਸਾਰਿਆਂ ਦੇ ਮੁਕਾਬਲੇ ਕਰ ਦਿੰਦੇ ਆ।
ਠੀਕ ਹੈ, ਬਾਈ ਕਹਿੰਦਾ ਅੱਜ ਵੀਡੀਓ ਸਾਰਿਆਂ ਦੀਆਂ ਪੈਣੀਆਂ ਮੇਰੇ ਆਂਢ ਗੁਆਂਢ ਤੇ ਸਾਰਿਆਂ ਨਾਲੋਂ ਮੁੱਲ ਬਾਈ ਕਹਿੰਦਾ ਮੇਰਾ ਘੱਟ ਆਊ। ਚੈਲੰਜ ਕਰਦਾ ਬਾਈ, ਤੇ ਜਿਹਨੂੰ ਘੱਟ ਮੁੱਲ 'ਚ ਮਿਲਦੀ ਅਗਲੇ ਨੇ ਲੈਣੀ ਆ, ਉਹ ਤੁਹਾਨੂੰ ਵੀ ਪਤਾ ਹੀ ਆ। ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ, ਮੋਟਾ ਮੋਟਾ ਥਾਣ ਆ, ਪੰਜਾਹ ਹਜ਼ਾਰ ਚੋਂ ਮਾਨ ਕਰ ਦੂ। ਘੋੜੀ ਵਰਗੀ ਵੱਛੀ ਆ, ਤੋਰਾ ਤੂਰਾ ਫੁੱਲ ਹੀ ਚੰਗਾ, ਤੋਰਾ ਪਹਿਲੀਆਂ ਵਹਿੜਾਂ ਦਾ ਵੀ ਚੰਗਾ ਤੇ ਤੋਰਾ ਤਿੰਨ ਨੰਬਰ ਦਾ ਵੀ ਚੰਗਾ। ਨੋਕ ਵਾਲਾ ਥਾਣ ਆ, ਡਾਂਗ ਵਰਗੀ ਚਵਾਈ ਹੋਊਗੀ, ਕ੍ਰੋਸ ਅੰਗ ਹੈ।
ਨਵੇਂ ਹਾਣਾ, ਕੋਈ ਬੁੱਢੀ ਹੰਬੀ ਕੋਈ ਵੀ ਨਹੀਂ ਹੋਊਗਾ।
ਹਾਂ, ਕੋਈ ਬੁੱਢਾ ਖੋਲਾ ਕੋਈ ਵੀ ਨਹੀਂ, ਨਵਾਂ ਹਣ ਵਹਿੜਾ, ਮੋਟਾ ਮੋਟਾ ਥਣ, ਸੀਲ ਸਾਊ ਫੁੱਲ, ਸਾਰੀਆਂ ਸਿਖਾਈਆਂ ਵਾ ਕਿ ਲੱਤ ਛੱਡਣੀ ਮਾਰਨੀ, ਐ ਨਹੀਂ ਹੋਗਾ ਕਿ ਚੰਦੀ ਨਹੀਂ ਮਾਰਨੀ, ਤੁਹਾਡੇ ਘਰੇ ਵੀ ਨਹੀਂ ਮਾਰਦੀਆਂ, ਉਹਦੀ ਵੀ ਗਾਰੰਟੀ ਹੋਊ ਪਾਲ ਦੀ।
ਸੀਲ ਸਾਊ ਆ ਪੂਰੀ ਆ, ਨਾਲੇ ਐ ਨਹੀਂ ਵੀ
ਚਾਰ ਨੰਬਰ ਬਾਈ।
ਇਹ ਕਿਹਾ ਤਾਂ ਦੂਜਾ, ਪਰ ਕੋਈ ਤੀਜਾ ਮੰਨ ਲੇ, ਕੋਈ ਇੱਕ ਸੋਚ ਵੱਡੀ ਛੋਟੀ ਤਾਂ ਹੋਣ ਨਹੀਂ ਲੱਗੀ ਹਨਾ, ਤੇ ਭਾਵੇਂ ਤੀਜਾ ਮੰਨ ਕੇ ਆ ਜੇ।
ਹਾਂ,
ਇਹ ਵੀ ਦਿਨ ਲਾਊਗੀ ਪੰਜ ਲੈ ਜੇ, ਚਾਰ ਲੈ ਜੇ, ਦਾਣੇ ਇੰਨੇ ਕੁ ਮਸਾ ਲੈ ਜੇ। ਦੁੱਧ ਸੋਲਾਂ ਸਤਾਰਾਂ ਲੀਟਰ ਪਿਆ ਜੂਗੀ, ਪੰਦਰਾਂ ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਲੈ। ਸੀਲ ਇਹ ਵੀ ਬਹੁਤ ਆ।
ਇਹ ਵੀ ਸਗਾਈ ਆ।
ਹਾਂ, ਸਾਰੀਆਂ ਸਿਖਾਈਆਂ ਅੱਜ ਪੜਾਈਆਂ।
ਠੀਕ ਹੈ, ਜੈ ਜੈ ਮੁੱਲ ਚੱਕੋ ਬਈ, ਇਹਦਾ ਵੀ ਪੰਜਾਹ ਚੋਂ ਜੋੜਾ, ਪੰਜਾਹ ਪੰਜਾਹ ਚੋਂ ਇੱਕ ਬਵੰਜਾ ਚੋਂ ਇੱਕ ਨੰਬਰ।
ਹਾਂ, ਇਹਦਾ ਵੀ ਪੰਜਾਹ ਚ ਮਾਨਤਾਨ ਕਰ ਦੇ। ਉਹ ਹਾਂਜੀ, ਉਹ ਬਵੰਜਾ ਚੋਂ, ਦੂਜੀ ਸੰਤਾਲੀ ਚੋਂ।
ਹਾਂ ਹਾਂ,
ਪਰ ਮੇਰਾ ਭਰਾ ਜੇ ਤਾਂ ਕਿਸੇ ਨੇ ਭਗਾਈ ਕਰਨੀ ਆ, ਫਿਰ ਪੰਜ ਪੰਜ ਹਜ਼ਾਰ ਮੁੱਲ ਵੱਧ ਆ, ਤੇ ਜੇ ਕਿਸੇ ਨੇ ਉਹ ਕਹਿਣਾ ਵੀ ਹਾਂ ਵੀ ਛੋੜ ਹੀ ਕਰਾਉਣੀ, ਫਿਰ ਇੰਨੇ ਇੰਨੇ ਆ।
ਠੀਕ ਹੈ, ਛੋੜੀ ਕਰਾਉਣੀ ਆ ਫੇਰ ਉਹਨੇ। ਠੀਕ ਹੈ ਦੋਸਤੋ, ਜੇ ਛੋੜੀ ਕਰਾਉਣੀ ਫੇਰ ਇੰਨੇ ਇੰਨੇ ਮੁੱਲ ਆ, ਸੌ ਛੋੜ ਕਰਾ ਲਓ, ਦੋ ਸੌ ਕਰਾ ਲਓ, ਪੰਜ ਸੌ ਕਰਾ ਲਿਓ, ਇੱਥੋਂ ਤੇ ਬਾਈ ਕਹਿੰਦਾ ਕਰ ਦੂੰਗਾ, ਬਾਹਲਾ ਧੱਕਾ ਨਾ ਕਰਿਓ। ਜੇ ਕੋਈ ਵੱਧ ਘਸਾਉਣ ਨੂੰ ਫਿਰਦਾ, ਘਟਾਉਣ ਨੂੰ ਫਿਰਦਾ, ਕਸਾਈ ਘਸਾਉਣ ਉਹੀ ਕਿਹਾ, ਹੋਰ ਕੋਈ ਕਹਦੇ ਕਿ ਅਹਿਮਦ ਕੀ ਕਹਿ ਗਿਆ।
ਕਸਾਈ ਮਤਲਬ ਕਸਾਉਣ ਹੋਰ ਵੱਧ ਰੜਕੂਗਾ, ਥੱਲੇ ਨੂੰ ਲਿਆਉਣ ਨੂੰ ਫਿਰੂਗਾ। ਫੇਰ ਬਾਈ ਕਹਿੰਦਾ ਪੰਜ ਹਜ਼ਾਰ ਮੁੱਲ ਉੱਤੇ ਰੱਖ ਲਿਓ, ਉਹ ਪੰਜ ਹੀ ਘਟਾਉਣਾ ਬਾਈ ਕਹਿੰਦਾ ਮੈਂ।
ਸੀਲ ਸਾਊ ਆ ਇਹ ਵੀ ਪੂਰੀ।
ਛੋੜ ਖੁੱਲੇ ਦਿਲ ਨਾਲ ਕਰ ਦੂੰ, ਸੌ ਪੰਜਾਹ ਵੱਧ ਘੱਟ, ਦੋ ਸੌ ਵੱਧ ਘੱਟ ਕਰ ਦੂੰ, ਕੋਈ ਚੱਕਰ ਨਹੀਂ। ਦੁੱਧ ਸਤਾਰਾਂ ਅਠਾਰਾਂ ਪਿਆ ਜੂ, ਪੰਦਰਾਂ ਸੋਲਾਂ ਮੰਨ ਕੇ ਕੋਈ ਵੀ ਸੌਦਾ ਕਰ ਲਿਓ। ਚਾਰੇ ਠੰਡੀਆਂ ਸੀਲ ਹੈ, ਜਿਹੜੀ ਵੈੜ ਥੱਲੇ ਮਰਜੀ ਅਗਲਾ ਅੱਖਾਂ ਮੀਚ ਕੇ ਬਹਿ ਜੇ, ਲੱਤ ਵੀ ਚੱਕ ਗਈ ਬਾਈ ਕਹਿੰਦਾ ਵੈੜ ਫ੍ਰੀ ਦੇ ਦੂੰ। ਫੋਨ ਨੰਬਰ ਸਕਰੀਨ ਤੇ ਹੈ। ਚਾਰਾਂ ਵੈੜਾਂ ਦਾ ਦੁੱਧ ਮੱਝਾਂ ਵਰਗਾ, ਕਿਉਂਕਿ ਇਹਨਾਂ ਦੇ ਵਿੱਚੋਂ ਐਚ ਐਫ ਨਸਲ ਦੀ ਡੱਬੀ ਪ੍ਰਿੰਟ ਵਾਲੀ ਜਾਤ ਵਾਲੀ ਵੈੜ ਕੋਈ ਵੀ ਨਹੀਂ। ਚਾਰੇ ਵੱਡੀਆਂ ਵੈੜਾਂ ਕੱਦ 'ਚ, ਸੂਇਆਂ 'ਚ ਵੱਡੀਆਂ ਨਹੀਂ, ਕੱਦ 'ਚ ਵੱਡੀਆਂ, ਵਜਨ 'ਚ ਫੁੱਲ ਹੀ ਹੈ, ਮੁੱਲ ਜਾਇਜ਼ ਹੀ ਹੈ, ਬਿਲਕੁਲ ਸਸਤੇ ਮੁੱਲ। ਚਾਰ ਵੈੜਾਂ ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਚੰਦ ਪੁਰਾਣੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਾਰਾ ਮਾਲ ਸੇਲ। ਸਤਿ ਸ੍ਰੀ ਅਕਾਲ।